ਰਾਤ ਦੇ ਇਸ ਵਕਤ ਵੱਡੀ ਖਬਰ ਆ ਰਹੀ ਹੈ, ਪਾਕਿਸਤਾਨ ਨੇ ਭਾਰਤ ਦੇ ਉੱਪਰ ਕਈ ਥਾਵਾਂ ਦੇ ਉੱਪਰ ਮਿਜ਼ਾਈਲਾਂ ਦੇ ਨਾਲ ਵੱਡਾ ਹਮਲਾ ਕੀਤਾ ਹੈ ਔਰ ਭਾਰਤ ਵੀ ਅੱਗੋਂ ਜਵਾਬ ਦੇ ਰਿਹਾ ਹੈ ਔਰ ਇਸ ਵਕਤ ਕਾਫੀ ਜ਼ਿਆਦਾ ਟਕਰਾਅ ਵੱਧ ਗਿਆ ਹੈ। ਪੰਜਾਬ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ ਹੈ। ਪਾਕਿਸਤਾਨ ਨੇ ਪੰਜਾਬ ਦੇ ਪਠਾਨਕੋਟ ਦੇ ਵਿੱਚ ਏਅਰਪੋਰਟ ਦੇ ਉੱਪਰ, ਏਅਰਬੇਸ ਦੇ ਉੱਪਰ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਹੈ ਔਰ ਨਾਲ ਹੀ ਜੰਮੂ ਦੇ ਵਿੱਚ ਜਿਹੜਾ ਏਅਰਬੇਸ ਹੈ, ਜਿਹੜਾ ਏਅਰਪੋਰਟ ਹੈ, ਉੱਥੇ ਵੀ ਪਾਕਿਸਤਾਨ ਨੇ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਹੈ। ਔਰ ਭਾਰਤ ਸਰਕਾਰ ਦਾ, ਭਾਰਤੀ ਫੌਜ ਦਾ ਇਹ ਦਾਅਵਾ ਹੈ ਕਿ ਅਸੀਂ ਮੂੰਹ ਤੋੜਵਾਂ ਜਵਾਬ ਦੇ ਰਹੇ ਹਾਂ ਔਰ ਉਹਨਾਂ ਦੇ ਇਸ ਮਿਜ਼ਾਈਲ ਹਮਲੇ ਨੂੰ ਅਸੀਂ ਆਕਾਸ਼ ਦੇ ਵਿੱਚ ਆਪਣੇ ਡਿਫੈਂਸ ਸਿਸਟਮ ਦੇ ਨਾਲ ਖਤਮ ਕਰ ਰਹੇ ਹਾਂ। ਧਰਤੀ ਦੇ ਉੱਪਰ ਡਿੱਗਣ ਤੋਂ ਪਹਿਲਾਂ ਪਹਿਲਾਂ ਭਾਰਤੀ ਫੌਜ ਦਾ ਦਾਅਵਾ ਹੈ ਕਿ ਅਸੀਂ ਉਹਨਾਂ ਦੀਆਂ ਛੱਡੀਆਂ ਮਿਜ਼ਾਈਲਾਂ ਨੂੰ ਆਕਾਸ਼ ਦੇ ਵਿੱਚ ਹੀ ਤਬਾਹ ਕਰ ਰਹੇ ਹਾਂ। ਪਰ ਪੂਰੇ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਨਾਲ ਬਲੈਕ ਆਊਟ ਕਰ ਦਿੱਤਾ ਗਿਆ, ਬੱਤੀਆਂ ਬੰਦ ਕਰ ਦਿੱਤੀਆਂ ਗਈਆਂ, ਬਿਜਲੀ ਬੰਦ ਕਰ ਦਿੱਤੀ ਗਈ ਹੈ। ਔਰ ਉਧਰ ਭਾਰਤੀ ਫੌਜ ਦਾ ਦਾਅਵਾ ਹੈ ਕਿ ਅਸੀਂ ਵੀ ਪਾਕਿਸਤਾਨ ਦੇ ਉੱਪਰ ਇਸੇ ਤਰ੍ਹਾਂ ਦਾ ਜਵਾਬ ਦੇ ਰਹੇ ਹਾਂ। ਹੁਣ ਅੱਗੇ ਕੀ ਹੋਵੇਗਾ, ਉਹ ਬਹੁਤ ਜ਼ਿਆਦਾ ਚਿੰਤਾਜਨਕ ਸਥਿਤੀ ਹੈ, ਪਰ ਫਿਰ ਵੀ ਅਫਵਾਹਾਂ ਨਹੀਂ ਫੈਲਾਉਣੀਆਂ ਚਾਹੀਦੀਆਂ। ਝੂਠੀਆਂ ਖਬਰਾਂ ਤੇ ਝੂਠੀਆਂ ਸੂਚਨਾਵਾਂ ਤੋਂ ਇਹੋ ਜਿਹੇ ਟਾਈਮ ਦੇ ਉੱਪਰ ਬਚਣਾ ਚਾਹੀਦਾ ਹੈ। ਕੋਈ ਵੀ ਬੰਦਾ ਕੋਈ ਝੂਠੀ ਖਬਰ ਸ਼ੇਅਰ ਨਾ ਕਰੇ, ਖਾਸ ਕਰ ਜਿਹੜਾ ਗੋਦੀ ਮੀਡੀਆ ਜਿਹੜਾ ਮਸਾਲੇ ਲਾ ਕੇ ਖਬਰਾਂ ਦਿੰਦਾ, ਉਹ ਉਹ ਤੋਂ ਬਚਣ ਦੀ ਲੋੜ ਹੈ। ਔਰ ਜਿਹੜਾ ਮੀਡੀਆ ਜੰਗ ਜੰਗ ਦਾ ਕਰੇਜ ਪੈਦਾ ਕਰਦਾ, ਜੰਗ ਨੂੰ ਸ਼ੁਗਲ ਮੇਲਾ ਬਣਾ ਕੇ ਪੇਸ਼ ਕਰਦਾ, ਉਹਦੇ ਤੋਂ ਵੀ ਬਚਣ ਦੀ ਲੋੜ ਹੈ। ਔਰ ਇਸ ਟਾਈਮ ਅੱਜ ਬੀਤੀ ਰਾਤ ਵੀ ਭਾਰਤ ਦਾ ਦਾਅਵਾ ਹੈ ਕਿ ਪਾਕਿਸਤਾਨ ਨੇ ਪੰਜਾਬ ਦੇ ਵਿੱਚ ਛੇ ਥਾਵਾਂ ਤੇ ਔਰ ਟੋਟਲ ਪੂਰੇ ਭਾਰਤ ਦੇ ਵਿੱਚ ਪੰਦਰਾਂ ਥਾਵਾਂ ਤੇ ਮਿਜ਼ਾਈਲਾਂ ਦੇ ਨਾਲ ਹਮਲੇ ਕੀਤੇ ਸੀ, ਜਿਹਨੂੰ ਆਕਾਸ਼ ਦੇ ਵਿੱਚ ਹੀ ਖਤਮ ਕਰਨ ਦਾ ਦਾਅਵਾ ਭਾਰਤ ਨੇ ਕੀਤਾ ਹੈ। ਭਾਰਤ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜਲੰਧਰ, ਪਠਾਨਕੋਟ, ਅੰਮ੍ਰਿਤਸਰ, ਲੁਧਿਆਣਾ, ਬਠਿੰਡਾ ਤੇ ਆਦਮਪੁਰ, ਇਹਨਾਂ ਛੇ ਜਗ੍ਹਾ ਦੇ ਉੱਪਰ ਪਾਕਿਸਤਾਨ ਨੇ ਮਿਜ਼ਾਈਲਾਂ ਜਿਹੜੀਆਂ ਉਹ ਸਿੱਟੀਆਂ ਸੀਗੀਆਂ, ਪਰ ਭਾਰਤ ਨੇ ਆਪਣੇ ਡਿਫੈਂਸ ਸਿਸਟਮ ਦੇ ਨਾਲ ਉਹਨਾਂ ਦੀਆਂ ਮਿਜ਼ਾਈਲਾਂ ਨੂੰ ਆਕਾਸ਼ ਦੇ ਵਿੱਚ ਹੀ ਤਬਾਹ ਕਰ ਦਿੱਤਾ ਸੀ। ਉਸ ਤੋਂ ਬਾਅਦ ਅੱਜ ਭਾਰਤ ਦੇ ਰੱਖਿਆ ਮੰਤਰੀ ਨੇ ਇਹ ਕਿਹਾ ਸੀਗਾ ਕਿ ਅਸੀਂ ਪਾਕਿਸਤਾਨ ਨੂੰ ਵੱਡਾ ਕਰਾਰਾ ਜਵਾਬ ਦੇਵਾਂਗੇ। ਉਸ ਤੋਂ ਬਾਅਦ ਫਿਰ ਪਾਕਿਸਤਾਨ ਵੀ ਇਹੋ ਜਿਹੀਆਂ ਗੱਲਾਂ ਕਰ ਰਿਹਾ। ਪਰ ਇਹ ਸਾਰੇ ਕੁਝ ਦੇ ਵਿੱਚ ਮੈਂ ਤਾਂ ਸ਼ਾਂਤੀ ਦੀ ਕਾਮਨਾ ਕਰਦਾ, ਸਮੂਹ ਲੋਕਾਂ ਨੂੰ ਸ਼ਾਂਤੀ ਦੀ ਕਾਮਨਾ ਕਰਨੀ ਚਾਹੀਦੀ ਹੈ, ਜੰਗ ਤੋਂ ਬਚਣ ਦੀ ਗੱਲ ਕਰਨੀ ਚਾਹੀਦੀ ਹੈ। ਜੰਗਾਂ ਤਬਾਹੀ ਦਾ ਨਾਂ, ਜੰਗਾਂ ਬਰਬਾਦੀ ਦਾ ਨਾਂ, ਜੰਗਾਂ ਲਾਸ਼ਾਂ ਦਾ ਨਾਂ, ਜੰਗ ਕੰਗਾਲੀ ਦਾ ਨਾਂ ਹੈ। ਜੰਗਾਂ ਦੇ ਵਿੱਚੋਂ ਕਦੇ ਵੀ ਕੁਝ ਵਧੀਆ ਹਾਸਲ ਨਹੀਂ ਹੁੰਦਾ, ਪਰ ਮਜਬੂਰੀ 'ਚ ਕਈ ਵਾਰ ਜੰਗਾਂ ਲੜੀਆਂ ਜਾਂਦੀਆਂ ਨੇ। ਕਈ ਵਾਰ ਕਈ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਵੀ ਹੋਇਆ ਕਿ ਜੰਗਾਂ ਰਾਜਨੀਤਿਕ ਮਫਾਦਾਂ ਲਈ ਵੀ ਲੜੀਆਂ ਜਾਂਦੀਆਂ ਰਹੀਆਂ, ਪਰ ਇਸ ਟਾਈਮ ਬੜੇ ਨਾਜ਼ੁਕ ਹਾਲਾਤ ਬਣੇ ਨੇ। ਦੋਨਾਂ ਦੇਸ਼ਾਂ ਦੀਆਂ ਸੈਨਾਵਾਂ ਜਿਹੜੀਆਂ ਨੇ ਬਾਰਡਰਾਂ ਦੇ ਉੱਪਰ ਡਟੀਆਂ ਨੇ। ਪੂਰੇ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਨਾਲ ਬਲੈਕ ਆਊਟ ਜਿਹੜਾ ਉਹ ਕਰ ਦਿੱਤਾ ਗਿਆ, ਇੰਟਰਨੈਟ ਵੀ ਕਈ ਥਾਵਾਂ ਤੇ ਬੰਦ ਕਰ ਦਿੱਤਾ ਗਿਆ। ਲੋਕਾਂ ਨੂੰ ਪੂਰੇ ਮੁਸਤੈਦੀ ਦੇ ਨਾਲ ਜਿਹੜਾ ਸਾਰੀ ਸਥਿਤੀ ਨੂੰ ਵਾਚਣ ਦੀ ਸਲਾਹ ਦਿੱਤੀ ਜਾ ਰਹੀ ਹੈ, ਪਰ ਜਿਹੜੇ ਵੀ ਲੋਕ ਜਾਣਬੁੱਝ ਕੇ ਅਫਵਾਹਾਂ ਫੈਲਾ ਕੇ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੀਆਂ ਗੱਲਾਂ ਪੁਖਤਾ ਨਹੀਂ ਗੀਆਂ ਉਹਨਾਂ ਨੂੰ ਫੈਲਾ ਰਹੇ ਨੇ, ਉਹ ਬਿਲਕੁਲ ਗਲਤ ਕਰ ਰਹੇ ਨੇ। ਲੋਕਾਂ ਨੂੰ ਡਰਾਉਣਾ ਨਹੀਂ ਚਾਹੀਦਾ, ਜਿੰਨੀ ਗੱਲ ਹੋਵੇ ਉਨੀ ਕਰਨੀ ਚਾਹੀਦੀ ਹੈ। ਅਜੇ ਕੋਈ ਉਸ ਤਰ੍ਹਾਂ ਦਾ ਹਮਲਾ ਜਿੱਦਾਂ ਕਿ ਦੋਨਾਂ ਪਾਸੋਂ ਟੈਂਕਾਂ ਦੇ ਨਾਲ, ਦੋਨਾਂ ਪਾਸੋਂ ਜਹਾਜ਼ਾਂ ਦੇ ਨਾਲ, ਤੋਪਾਂ ਦੇ ਨਾਲ ਹਮਲੇ, ਉਹ ਗੱਲ ਨਹੀਂ ਹੈ। ਕਿਤੇ ਕਿਤੇ ਮਿਸਾਈਲਾਂ ਜਿਹੜੀਆਂ ਨੇ ਉਹ ਦਾਗੀਆਂ ਜਾ ਰਹੀਆਂ ਨੇ ਔਰ ਪਿਛਲੇ ਦੋ ਦਿਨਾਂ ਤੋਂ ਇੰਜ ਚੱਲ ਰਿਹਾ। ਇੱਕ ਦਿਨ ਪਹਿਲਾਂ ਵੀ ਪਾਕਿਸਤਾਨ ਨੇ ਜਿਹੜਾ ਭਾਰਤ ਦਾ ਜੰਮੂ ਕਸ਼ਮੀਰ ਦਾ ਪੁੰਛ ਜ਼ਿਲ੍ਹਾ ਹੈ, ਉੱਥੇ ਮਿਜ਼ਾਈਲ ਹਮਲਾ ਕੀਤਾ, ਜਿਹਦੇ ਵਿੱਚ ਪੰਦਰਾਂ ਦੇ ਕਰੀਬ ਜਿਹੜੇ ਵਿਅਕਤੀ ਨੇ ਮਾਰੇ ਜਾਣ ਦੀ ਖਬਰ ਹੈ, ਜਿਹਦੇ ਵਿੱਚ ਚਾਰ ਜਿਹੜੇ ਸਿੱਖ ਵੀ, ਜਿਨ੍ਹਾਂ ਦੇ ਵਿੱਚ ਕੀਰਤਨੀਆਂ ਜਥੇ ਦੇ ਰਾਗੀ ਵੀ, ਉਹ ਉਹਨਾਂ ਦੀ ਜਾਨ ਚਲੀ ਜਾਣ ਦੀ ਜਿਹੜੀ ਦਰਦਨਾਕ ਖਬਰ ਹੈ ਉਹ ਆਈ ਹੈ। ਇਹ ਸਾਰੇ ਕੁਝ ਦੇ ਵਿੱਚ ਮੈਂ ਫੇਰ ਕਹੂੰਗਾ ਕਿ ਲੋਕਾਂ ਨੂੰ ਸ਼ਾਂਤੀ ਦੀ ਕਾਮਨਾ ਕਰਨੀ ਚਾਹੀਦੀ ਹੈ। ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਇੰਜ ਚਾਹੀਦਾ ਕਿ ਉਹ ਇਸ ਮਾਹੌਲ ਨੂੰ ਹਵਾ ਨਾ ਦੇਣ, ਲੜਾਈ ਜੰਗ ਨੂੰ ਹਵਾ ਨਾ ਦੇਣ, ਉਹ ਲੜਾਈ ਨੂੰ ਘਟਾਉਣ ਦੀ ਕੋਸ਼ਿਸ਼ ਕਰਨ ਔਰ ਜਿਹੜਾ ਨਫ਼ਰਤ ਦਾ ਮਾਹੌਲ ਹੈ ਉਹ ਘਟਣਾ ਚਾਹੀਦਾ ਹੈ। ਸਾਡੇ ਦੇਸ਼ ਦੇ ਅੰਦਰ ਵੀ ਜਿਹੜੀਆਂ ਸਾਡੀਆਂ ਅੰਦਰੂਨੀ ਪ੍ਰੋਬਲਮਾਂ ਨੇ, ਉਹਨਾਂ ਦੇ ਉੱਪਰ ਸਰਕਾਰਾਂ ਨੂੰ ਤੇ ਲੋਕਾਂ ਨੂੰ ਇੱਕ ਵਾਰ ਉਹ ਚੀਜ਼ ਬੰਦ ਕਰਨੀ ਚਾਹੀਦੀ ਹੈ। ਸਰਕਾਰਾਂ ਨੂੰ ਵੀ ਚਾਹੀਦਾ ਕਿ ਜਿਹੜਾ ਪੰਜਾਬ ਜਾਂ ਦੇਸ਼ ਦੇ ਅੰਦਰ ਜਿੱਥੇ-ਜਿੱਥੇ ਲੋਕਾਂ ਦੀਆਂ ਕੁਝ ਆਵਾਜ਼ਾਂ ਉੱਠਦੀਆਂ ਨੇ ਕਈ ਤਰ੍ਹਾਂ ਦੇ ਮਸਲਿਆਂ ਨੂੰ ਲੈ ਕੇ, ਉਹਨਾਂ ਦੇ ਉੱਪਰ ਸਰਕਾਰ ਤਿੱਖੀਆਂ ਤੇ ਸਖਤ ਕਾਰਵਾਈਆਂ ਇੱਕ ਵਾਰ ਉਹ ਬੰਦ ਕਰਨੀਆਂ ਚਾਹੀਦੀਆਂ ਨੇ, ਜਿੱਦਾਂ ਕਿ ਜੌਂਦ ਪਿੰਡ ਦੇ ਵਿੱਚ ਕੀਤਾ ਗਿਆ। ਅੱਜ ਵੀ ਉੱਥੇ ਭਾਰੀ ਪੁਲਿਸ ਬਲ ਦੇ ਨਾਲ ਜ਼ਮੀਨ ਅਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਹ ਸਾਰੇ ਕੁਝ ਨੂੰ ਇੱਕ ਵਾਰ ਰੋਕਣਾ ਚਾਹੀਦਾ। ਤੋ ਅੱਜ ਜਿਹੜਾ ਪਾਕਿਸਤਾਨ ਦੇ ਵੱਲੋਂ ਫਿਰ ਜਿਸ ਤਰ੍ਹਾਂ ਦਾ ਹਮਲਾ ਕੀਤਾ ਗਿਆ, ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਚਿੰਤਾਜਨਕ ਸਾਇਰਨ ਆਪਾਂ ਕਹਿ ਸਕਦੇ ਹਾਂ। ਜਦੋਂ ਹੀ ਪਾਕਿਸਤਾਨ ਨੇ ਇੰਜ ਕੀਤਾ ਤਾਂ ਸਾਇਰਨ ਵੱਜੇ ਨੇ, ਸਾਇਰਨ ਵੱਜੇ ਨੇ, ਬਲੈਕ ਆਊਟ ਹੋਏ ਨੇ, ਬਲੈਕ ਆਊਟ ਹੋਏ ਨੇ ਤਾਂ ਫਿਰ ਭਾਰਤ ਦੀ ਸੈਨਾ ਜਿਹੜੀ ਆ ਉਹ ਬਚਾਅ ਦੇ ਲਈ ਤੇ ਜਵਾਬ ਦੇ ਲਈ ਡਟ ਗਈ ਦੱਸੀ ਜਾ ਰਹੀ ਹੈ। ਅੱਜ ਜਿਹੜੇ ਕਰਨਲ ਸੋਫੀਆ ਕੁਰੈਸ਼ੀ ਹੈ ਭਾਰਤ ਦੇ, ਉਹਨਾਂ ਨੇ ਇਹ ਦਾਅਵਾ ਕੀਤਾ, ਮੈਡਮ ਨੇ ਉਹ ਕਰਨਲ, ਉਹਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੇ ਵਿੱਚ ਆਮ ਲੋਕਾਂ ਦੇ ਉੱਪਰ ਕੋਈ ਬੰਬਬਾਰੀ ਨਹੀਂ ਕਰ ਰਹੇ, ਅਸੀਂ ਤਾਂ ਜਿਹੜਾ ਪਾਕਿਸਤਾਨ ਦੇ ਵਿੱਚ ਜਾ ਕੇ ਹਮਲਾ ਕੀਤਾ ਸੀ ਉਹ ਵੀ ਅਸੀਂ ਪਾਕਿਸਤਾਨ ਦੇ ਲੋਕਾਂ ਤੇ ਜਾਂ ਪਾਕਿਸਤਾਨ ਦੀ ਆਰਮੀ ਤੇ ਨਹੀਂ ਕੀਤਾ ਸੀ, ਉਹ ਅਸੀਂ ਜਿਹੜੇ ਅੱਤਵਾਦ ਦੇ ਅੱਡੇ ਆ ਉਹਨਾਂ ਦੇ ਉੱਪਰ ਟਾਰਗੇਟ ਕਰਕੇ ਕੀਤਾ ਸੀਗਾ। ਪਰ ਪਾਕਿਸਤਾਨ ਪਾਕਿਸਤਾਨ ਦਾ ਮੀਡੀਆ ਗੱਲਾਂ ਨੂੰ ਹੋਰ ਤਰੀਕੇ ਨਾਲ ਪੇਸ਼ ਕਰ ਰਿਹਾ। ਉਹ ਕਹਿ ਰਿਹਾ ਕਿ ਇੰਨੇ ਸਿਵਲ ਲੋਕ ਮਾਰਤੇ, ਇੰਨੇ ਆਮ ਲੋਕ ਮਾਰਤੇ। ਇੱਥੇ ਇੱਕ ਗੱਲ ਮੈਂ ਜ਼ਰੂਰ ਕਵਾਂਗਾ, ਹੁਣ ਤੱਕ ਜਿੰਨੇ ਵੀ ਵਿਅਕਤੀ ਮਾਰੇ ਜਾਣ ਦੀ ਖਬਰ ਆ ਰਹੀ ਹੈ, ਉਹ ਦੋਵਾਂ ਪਾਸੇ ਇਹੀ ਦਾਅਵਾ ਕੀਤਾ ਜਾ ਰਿਹਾ ਕਿ ਆਮ ਲੋਕ ਮਾਰੇ ਗਏ, ਸਿਵਲ ਲੋਕ ਮਾਰੇ ਗਏ, ਆਮ ਪਬਲਿਕ ਮਾਰੀ ਗਈ। ਤਾਂ ਫਿਰ ਜੇ ਜੰਗ ਅੱਗੇ ਵਧਦੀ ਹੈ ਤਾਂ ਫਿਰ ਕੌਣ ਮਰੇਗਾ? ਇਸ ਕਰਕੇ ਮੈਨੂੰ ਲੱਗਦਾ ਦੋਨਾਂ ਦੇਸ਼ਾਂ ਨੂੰ ਥੋੜਾ ਸੰਜਮ ਰੱਖਣਾ ਚਾਹੀਦਾ। ਉਧਰ ਅਮਰੀਕਾ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਆਪਣੇ ਨਾਗਰਿਕਾਂ ਵਾਸਤੇ, ਉਹਨਾਂ ਨੇ ਕਿਹਾ ਕਿ ਪਾਕਿਸਤਾਨ ਨੂੰ ਛੱਡ ਦਿਓ, ਪਾਕਿਸਤਾਨ ਤੋਂ ਪਾਸੇ ਚਲੇ ਜਾਓ। ਔਰ ਆਪਣੇ ਨਾਗਰਿਕਾਂ ਨੂੰ ਅਮਰੀਕਾ ਨੇ ਇਹ ਕਿਹਾ ਕਿ ਤੁਸੀਂ ਜਿੱਥੇ ਵੀ ਕਿਤੇ ਭਾਰਤ ਜਾਂ ਪਾਕਿਸਤਾਨ 'ਚ ਹੋ, ਉੱਥੋਂ ਦਾ ਮੀਡੀਆ ਵਾਚ ਕਰੋ ਤੇ ਲਾਹੌਰ ਨੂੰ ਖਾਸ ਕਰਕੇ ਛੱਡ ਦੇਣ ਦੀ ਗੱਲ ਜਿਹੜੇ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਆਖੀ ਹੈ। ਦੂਜੇ ਪਾਸੇ ਦੁਨੀਆ ਦੇ ਜਿਹੜੇ ਕਈ ਵੱਡੇ ਦੇਸ਼ ਨੇ, ਉਹ ਆਪੋ ਆਪਣੇ ਬਿਆਨ ਦਾਗ ਰਹੇ ਨੇ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਹੁਣ ਤੱਕ ਦੋ ਵਾਰ ਦੋਨਾਂ ਦੇਸ਼ਾਂ ਦੇ ਇਸ ਟਕਰਾਅ ਬਾਰੇ ਆਪਣਾ ਬਿਆਨ ਦਿੱਤਾ ਹੈ। ਹੈਰਾਨਗੀ ਦੀ ਗੱਲ ਇੱਕ ਇਹ ਵੀ ਹੈ ਕਿ ਜਦੋਂ ਅਜੇ ਸਾਡੇ ਦੇਸ਼ ਦੀ ਸੈਨਾ ਜਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਕਿਸੇ ਘਟਨਾ ਦੇ ਉੱਪਰ ਨਹੀਂ ਬੋਲੇ ਹੁੰਦੇ, ਤੇ ਉਹ ਪਹਿਲਾਂ ਹੀ ਅਮਰੀਕਾ ਦਾ ਰਾਸ਼ਟਰਪਤੀ ਉਸ ਘਟਨਾ ਦੇ ਉੱਪਰ ਕਿਉਂ ਬੋਲ ਜਾਂਦਾ ਹੈ? ਇਹ ਗੱਲ ਜਿਹੜੀ ਆ ਇਹ ਸਵਾਲ ਖੜਾ ਕਰਦੀ ਹੈ। ਦੂਸਰਾ, ਜਿਹੜੇ ਚਾਈਨਾ ਵਰਗੇ ਦੇਸ਼ ਨੇ ਉਹ ਵੀ ਡਬਲ ਚਾਲ ਖੇਡਦੇ ਨੇ। ਅਸਲ ਦੇ ਵਿੱਚ ਜਿੰਨੇ ਵੀ ਉਹ ਦੇਸ਼ ਨੇ ਜਿਨ੍ਹਾਂ ਨੇ ਹੁਣ ਤੱਕ ਹਥਿਆਰ ਵੇਚ-ਵੇਚ ਕੇ ਬੜਾ ਪੈਸਾ ਕਮਾਇਆ, ਉਹ ਕਦੇ ਵੀ ਦੇਸ਼ਾਂ ਦੇ ਵਿੱਚ ਸ਼ਾਂਤੀ ਦੀ ਕਾਮਨਾ ਜਾਂ ਸ਼ਾਂਤੀ ਦੀਆਂ ਕੋਸ਼ਿਸ਼ਾਂ ਬਹੁਤ ਘੱਟ ਕਰਦੇ ਨੇ। ਗੱਲਾਂ ਉਹ ਜੋ ਮਰਜ਼ੀ ਕਰ ਲੈਣ, ਪਰ ਅਸਲ ਦੇ ਵਿੱਚ ਉਹ ਜਿਹੜੀ ਗਲਤ ਹਵਾ ਉਹਨੂੰ ਕਈ ਵਾਰ ਦਿੰਦੇ ਹੋਏ ਪਿਛਲੇ ਟਾਈਮਾਂ ਦੇ ਵਿੱਚ ਦੁਨੀਆ ਨੇ ਵੇਖਿਆ, ਸਵਾਲ ਉੱਠੇ ਨੇ। ਔਰ ਅੱਜ ਲੋੜ ਹੈ ਦੁਨੀਆ ਦੇ ਦੇਸ਼ਾਂ ਨੂੰ ਕਿ ਉਹ ਅੱਗੇ ਆਉਣ ਔਰ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਇਹ ਵੱਡੀ ਟਕਰਾਅ ਹੋਣ ਦੀ ਸਥਿਤੀ ਬਣੀ ਹੈ, ਇਹਨੂੰ ਰੋਕਣ ਦੀ ਕੋਸ਼ਿਸ਼ ਕਰਨ। ਉਹੀ ਦੇਸ਼ ਅਸੀਂ ਮੰਨ ਸਕਦੇ ਹਾਂ ਕਿ ਨਿਆਂਕਾਰੀ ਜਾਂ ਸਹੀ ਨੇ, ਜਿਹੜੇ ਜਦੋਂ ਵੀ ਕਿਸੇ ਦੋ ਦੇਸ਼ਾਂ ਦੇ ਵਿੱਚ ਜੰਗ ਲੱਗੇ, ਜੰਗ ਵਾਲਾ ਮਾਹੌਲ ਬਣੇ, ਤਾਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਉਹਨੂੰ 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 ਹਟਾਉਣ ਦੀ ਕੋਸ਼ਿਸ਼ ਕਰਦੇ ਨੇ, ਠੰਡਾ ਪਾਣੀ ਛਿੜਕਦੇ ਨੇ। ਉਹ ਉਹਨਾਂ ਦੇਸ਼ਾਂ ਨੂੰ ਹੀ ਅਸੀਂ ਠੀਕ ਦੇਸ਼ ਮੰਨ ਸਕਦੇ ਹਾਂ। ਪਰ ਜਿਹੜੇ ਦੇਸ਼ ਮਾਹੌਲ ਨੂੰ ਭੜਕਾਉਂਦੇ ਨੇ, ਉਹਨਾਂ ਨੂੰ ਅਸੀਂ ਠੀਕ ਨਹੀਂ ਕਹਿ ਸਕਦੇ। ਬਹੁਤ ਸਾਰੇ ਇਹੋ ਜਿਹੇ ਕੰਟਰੀ ਨੇ ਜਿਹੜੇ ਅੰਦਰ ਖਾਤੇ, ਜਦੋਂ ਵੀ ਕੋਈ ਵੀ ਦੋ ਦੇਸ਼ ਕਿਤੇ ਵੀ ਆਪਸ ਦੇ ਵਿੱਚ ਟਕਰਾਉਂਦੇ ਨੇ ਤਾਂ ਕਈ ਦੇਸ਼ ਅੰਦਰ ਖਾਤੇ ਭੜਕ ਹੋਰ ਜ਼ਿਆਦਾ ਭੜਕਾਹਟ ਪੈਦਾ ਕਰਦੇ ਨੇ, ਅੰਦਰ ਖਾਤੇ ਹਵਾ ਦਿੰਦੇ ਨੇ, ਅੰਦਰ ਖਾਤੇ ਮਦਦ ਜਾਂ ਹੈਲਪ ਦੇ ਨਾਂ ਦੇ ਉੱਪਰ ਹੋਰ ਤੇਲ ਪਾਉਂਦੇ ਨੇ। ਤਾਂ ਇਸ ਤਰ੍ਹਾਂ ਬਹੁਤ ਵੱਡੇ ਪੱਧਰ ਤੇ ਮਨੁੱਖਾਂ ਦਾ ਘਾਣ ਹੁੰਦਾ ਹੈ। ਇੱਕ ਵੀ ਇਨਸਾਨੀ ਜਾਨ ਬਹੁਤ ਕੀਮਤੀ ਹੈ। ਕਿਸੇ ਵੀ ਪਰਿਵਾਰ ਦਾ ਇੱਕ ਵੀ ਜੀ ਜਦ ਮਰਦਾ ਹੈ ਤਾਂ ਕਿੰਨਾ ਜ਼ਿਆਦਾ ਕਹਿਰ ਤੇ ਦਰਦ ਹੁੰਦਾ, ਪਰ ਜੰਗਾਂ ਦੇ ਵਿੱਚ ਫਿਰ ਲੱਖਾਂ ਕਰੋੜਾਂ ਦੇ ਮਰਨ ਦੀ ਨੌਬਤ ਵੀ ਆ ਜਾਂਦੀ ਹੈ। ਦੋਨਾਂ ਦੇਸ਼ਾਂ ਦੇ ਵਿੱਚ ਜਿਹੜੇ ਪਿਛਲੇ ਤਿੰਨ ਦਿਨਾਂ ਦੇ ਵਿੱਚ ਲੋਕ ਮਰੇ ਨੇ, ਮੈਂ ਚਾਹੁੰਦਾ ਕਿ ਕੋਈ ਵੀ ਨਾ ਮਰੇ। ਮੈਂ ਚਾਹੁੰਦਾ ਕਿ ਭਾਰਤ ਹੋਵੇ ਜਾਂ ਦੁਨੀਆ ਦੇ ਵਿੱਚ ਕਿਤੇ ਵੀ ਇਨਸਾਨ, ਇਨਸਾਨੀਅਤ ਜਿਹੜੀ ਆ ਉਹ ਜਿੰਦਾਬਾਦ ਰਹਿਣੀ ਚਾਹੀਦੀ ਆ, ਕਿਤੇ ਵੀ ਦਰਦ ਨਾ ਹੋਵੇ। ਔਰ ਇਸ ਤਰ੍ਹਾਂ ਦੇ ਸੋਚ ਜਿਹੜੀ ਆ ਉਹ ਪਾਕਿਸਤਾਨ ਨੂੰ ਵੀ ਅਪਣਾਉਣੀ ਚਾਹੀਦੀ ਆ। ਪਾਕਿਸਤਾਨ ਦੇ ਵਿੱਚ ਵੀ ਜਿੱਥੇ ਕਿਤੇ ਦਹਿਸ਼ਤਗਰਦੀ ਦੇ ਅੱਡੇ ਨੇ, ਦਹਿਸ਼ਤਵਾਦ ਨੂੰ ਹਵਾ ਦਿੱਤੀ ਜਾਂਦੀ ਆ, ਉਹਨੂੰ ਰੋਕਣਾ ਚਾਹੀਦਾ। ਔਰ ਇਹ ਜਿਹੜਾ ਸਾਰਾ ਕੁਝ ਹੈ, ਇਹ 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 ਅੱਜ ਰੋਕਣ ਦੀ ਸਖਤ ਲੋੜ ਹੈ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਕਮੈਂਟ, ਵਿਚਾਰ ਜ਼ਰੂਰ ਲਿਖਿਆ ਕਰੋ, ਕਿਉਂਕਿ ਇਸ ਟਾਈਮ ਜਦੋਂ ਇਹ ਟਕਰਾਅ ਦਾ ਮਾਹੌਲ ਹੈ ਤਾਂ ਜਿਹੜੇ ਸਿਆਣੇ ਲੋਕ ਨੇ, ਜਿਹੜੇ ਸਮਝਦਾਰ ਲੋਕ ਨੇ, ਜਿਹੜੇ ਸ਼ਾਂਤੀ ਚਾਹੁੰਦੇ ਨੇ, ਉਹਨਾਂ ਦੇ ਵਿਚਾਰਾਂ ਦੀ ਵੀ ਬਹੁਤ ਵੱਡੀ ਲੋੜ ਹੁੰਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।